ਬਹੁਤ ਗੰਭੀਰ ਮੁੱਤੇ ਨੂੰ ਕਵਰ ਕਰ ਰਹੇ ਇੰਨਾ ਕੁ ਅਸਰ ਹੋ ਗਿਆ ਕੱਲ ਵਾਲਾ ਕਿ ਜਿਹੜੇ ਮਾਈਕ ਨਹੀਂ ਹੈਗਾ ਇੱਥੇ ਪਰ ਇੰਨਾ ਚ ਤਾਂ ਆਵਾਜ਼ ਆਈ ਹੈ ਤੁਸੀਂ ਅੱਗੇ ਆ ਜੀ ਸਰਬਾਤ ਆ ਜੀ ਇੰਨਾ ਕੁ ਜੋ ਹੁਣ ਚੇਂਜਸ ਹੋਈਆਂ ਨੇ ਮੈਂ ਪਤਾ ਕੀਤਾ ਚਾ ਜੋ ਮਿਨਿਸਟਰੀ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਉਹ ਜਿਹੜੇ ਜਹਾਜ਼ ਜਿਹੜਾ ਉਹ 10 ਵਜੇ ਆਊਗਾ ਪਿਛਲੀ ਵਾਰ ਉਹਨੂੰ ਦੂਸਰੇ ਟਰਮੀਨਲ ਵਾਲੇ ਪਾਸੇ ਖੜਾ ਕੇ ਉਧਰੋਂ ਹੀ ਸਾਰੇ ਬੰਦਿਆਂ ਨੂੰ ਕਲੀਅਰ ਕਰਕੇ ਬਾਹਰ ਛੱਡਦੇ ਐਸ ਵਾਰ ਉਹ ਟਰਮੀਨਲ ਤੇ ਹੋ ਤੇ ਉਹਦੇ ਚੋਂ ਜਿੰਨੇ ਪੰਜਾਬੀ ਨੇ 67 95 67 ਉਹਨਾਂ ਨੂੰ ਤੇ ਇਹ ਇਮੀਡੀਏਟਲੀ ਬਾਹਰ ਕਿਉਂਕਿ ਉਹ ਉਹਨਦੇ ਮਾਪੇ ਉਹ ਵੀ ਆਏ ਹੋਣਗੇ ਜਾਂ ਸਾਡੀਆਂ ਵੀ ਗੱਡੀਆਂ ਤਿਆਰ ਨੇ ਜਿੱਥੇ ਜਿੱਥੇ ਵੀ ਜਾਣਾ ਉਹਨਾਂ ਨੇ ਛੱਡ ਕੇ ਆਇਆ ਬਾਈ ਰੋਡ ਵਾਲੇ ਜੇ ਹਰਿਆਣਾ ਵਾਲੇ ਨੇ ਕੋਈ ਤਾਂ ਉਹਨਾਂ ਨੂੰ ਵੀ ਬਾਹਰ ਆਫਰ ਅਸੀਂ ਦਿੱਤੀ ਕਿ ਤੁਸੀਂ ਬਾਹਰ ਆ ਕੇ ਇਹ ਤੁਹਾਨੂੰ ਹਰਿਆਣੇ ਵੀ ਛੱਡਿਆ। ਬਾਕੀ ਗੋਆ ਗੁਜਰਾਤ ਕੁਝ ਹੋਰ ਸੀਟਾਂ ਦੇ ਨੇ। ਉਹਨਾਂ ਨੂੰ ਅੰਦਰ ਹੀ 에어ਪੋਰਟ ਦੇ ਅੰਦਰ ਹੀ ਰਹਿائش ਦਾ ਪ੍ਰਬੰਧ ਹੋ ਗਿਆ। ਖਾਣੇ ਦਾ ਪ੍ਰਬੰਧ ਤਾਂ ਸਾਰਿਆਂ ਦਾ ਹੀ ਹੋ ਗਿਆ। ਉਹ ਸਾਰਿਆਂ ਦਾ ਹੀ। ਕਿਉਂਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ 1 ਲੱਖ ਬੰਦਾ ਹਰ ਰੋਜ਼ ਲੰਗਰ ਛਕਦਾ ਦਰਬਾਰ ਸਾਹਿਬ ਤੇ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਇੱਥੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ ਜਿਹੜਾ ਨਿਸ਼ਾਨ ਸਾਹਿਬ ਦਾ ਜਿਹੜਾ ਝੂਲਦੇ ਨਿਸ਼ਾਨ ਰੈਣ ਪੰਥ ਮਹਾਰਾਜ ਕੇ ਜਿਹੜਾ ਝੂਲਦਾ ਫੈਰਾਉਂਦਾ ਹੋਇਆ ਜਿਹੜਾ ਝੰਡਾ ਹੈ ਨਾ ਉਹ ਅਸਲ 'ਚ ਇਹ ਸੰਕੇਤ ਦਿੰਦਾ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਨੇ ਬਣਾਇਆ ਸੀ ਨਾ ਕਨਸੈਪਟ ਉਹ ਇਹ ਸੀਗਾ ਕਿ ਭਾਵੇਂ ਕੋਈ ਪਰਦੇਸੀ ਹੈ ਭਾਵੇਂ ਕੋਈ ਕਿਤੇ ਕੋਈ ਜਾ ਰਿਹਾ ਕੋਈ ਗੋੜਾ ਗਾੜੀ ਤੇ ਜਾਂਦੇ ਤੇ ਲੋਕ ਪੈਗਲ ਪੈਦਲ ਵੀ ਜਾਂਦੇ ਕਿ ਇਸ ਕੋ ਫੋਲੋ ਕਰਕੇ ਆਪ ਯਹਾਂ ਆ ਜਾਈਏ ਯਹਾਂ ਤੇ ਆਪਕੋ ਰੋਟੀ ਔਰ ਰਿਹਾਇਸ਼ ਦੋਨੋ ਮਿਲੇਗੀ ਇਸ ਧਰਤੀ ਤੇ हमारे बच्चे ही आ रहे हैं तो यहां से कोई भूखा नहीं जा सकता हम प्रबंध करेंगे और रहने का प्रबंध भी उनका डीसी साहब हो गया उनका रहने का चार पांच घंटे जितने घंटे भी उन्होंने रहना साढ़े छह बजे उनकी फ्लाइट है वापस दिल्ली के लिए आगे उनकी फिर गोवा के लिए किसी गुजरात के वो मिनिस्ट्री ऑफ एक्सटर्नल फेयर ने करवा देंटे अमृतसर नजदीक पड़ता है इसीलिए जा रहे तो फिर जब हम अमेरिका के लिए फ्लाइट शुरू करने के बारे में बोलते हैं तब भी तो नजदीक पड़ता है ना तो यहां से अमेरिका के लिए फ्लाइट शुरू करवा दें बीजेपी वाले आठ दस घंटे का हमारा दिल्ली का रास्ता कम हो जाएगा और फिर ऊपर जहाँ दिल्ली से दूर पड़ता है फिर, फिर है। तो फिर इधर जाते हैं तो ये अगर नजदीक पड़ता है तो यहां से अमेरिका के लिए कनेडा के लिए फ्लाइट क्यों नहीं शुरू करवाते ये कोई तर्क है कि अमृतसर नजदीक पड़ता है क्या ट्रंप ने पैंतीस मिनट का और तेल नहीं डाला उसमें पैंतीस मिनट है दिल्ली यहाँ से ये तो मतलब चलो बीजेपी वाले हैं उनका बोलने दो तो क्या ਕ੍ਰਿਮ ਦਾ ਇਹ ਵੀ ਪੀਡੀਐਫ ਸੰਭਲ ਕੇ ਆ ਰਿਹਾ ਹੈ ਇਸ ਵਾਰੀ ਕੋਈ ਇਸ ਨੂੰ ਲੈ ਕੇ ਕੋਈ ਦੇਖੋ ਸਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਅਜੇ ਤੱਕ ਆਈ ਨਹੀਂ ਕਿ ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਨੇ ਜਾਂ ਹਾਥਕੜੀਆਂ ਲਾਈਆਂ ਹੋਈਆਂ ਨੇ ਪਰ ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ ਅਸੀਂ ਆਪਣੇ ਜਹਾਜ਼ ਭੇਜ ਦਿੰਨੇ ਹਾਂ ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨਹੀਂ ਅੱਪਾ ਕਿਉਂ ਉਹਨਾਂ ਦੇ ਸੈਨਿਕ ਜਹਾਜ਼ ਇੱਥੇ ਉਤਰ ਜਾਂਦੇ ਹਾਈ ਹੀ ਗੱਲ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇੱਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ ਨਹੀਂ ਗੱਲ ਨਿਰੰਤਰ ਜਾ ਰਹੀ ਹੈ ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਇਵਰਟ ਕਰ ਲੋ ਸਰ ਲਾਸਟ ਟਾਈਮ ਹਜੇ ਇੱਕ ਇਹਨਾਂ ਸਾਨੂੰ ਐ ਸਮਝਦੇ ਨੇ ਪਤਾ ਨਹੀਂ ਸਾਡੇ 17 ਸਾਲ ਦਾ ਸੀ ਜਦੋਂ ਜਾਜਾ ਚੜਨ ਲੱਗੇ ਸੀ ਠੀਕ ਹੈ ਨਾ ਕੱਲੇ ਕੱਲੇ ਜਾਜ ਦਾ ਨਕਸ਼ਾ ਪਤਾ ਮੈਨੂੰ ਵੀ ਆ ਜਿਹੜਾ 에ਅਰ ਬੱਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ ਤੇ ਇੱਥੇ ਫਰਜ ਕਰ ਲਓ ਇੱਥੇ ਧੁੰਦ ਪੈ ਗਈ ਫੇਰ ਕੀ ਕਰੋਗੇ ਲਾਹੌਰ ਲਾਉਂਗੇ ਉਹਨੂੰ ਫੇਰ ਵੀ ਤਾਂ ਜੈਪੁਰ ਲਾਉਂਗੇ ਫੇਰ ਵੀ ਡਾਇਵਰਟ ਕਰੋਗੇ ਚੰਡੀਗੜ੍ਹ ਜਾ ਕਿਤੇ ਕਰੋਗੇ ਕਿਤੇ ਡਾਇਵਰਟ ਕਰਦੇ ਜਦੋਂ ਤੁੰਦ ਪੈ ਜਾਂਦੀ ਹੈ ਨਾ ਅੱਜ ਅਮਰਸਰ ਮੇ ਕੋਈ ਫਲਾਈਟ ਨਹੀਂ ਉਤਰੀ ਵਾ ਯਹਾਂ ਸੇ ਵਾਪਸ ਦਿੱਲੀ ਯਹਾਂ ਸੇ ਵਾਪਸ ਉਤਾਰ ਉਤਰਨਾ ਪੜਾ ਜੈਪੁਰ ਐਂ ਹੋ ਜਾਂਦਾ ਨਾ ਫਿਰ ਹੁਣ ਕਿਉਂ ਨਹੀਂ ਹੋ ਸਕਦਾ ਹਜੇ ਵੀ ਹੋ ਸਕਦਾ ਜੇ ਨੀਅਤ ਹੋਵੇ ਤਾਂ ਉਹਨੂੰ ਤੂੰ ਦਿੱਲੀ ਉਤਾਰ ਲਓ ਹਿੰਡਨ ਉਤਾਰ ਲਓ ਹਾਂ ਇੰਨਾਕ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ ਸਿਵਲ 에어ਪੋਰਟ ਤੇ ਖਾਸ ਤੌਰ ਤੇ ਬਾਰਡਰ ਵਾਲੇ 에어ਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ ਉਹ ਵੀ ਅਮਰੀਕਾ ਵਰਗੇ ਕੰਟਰੀ ਦਾ ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ ਤਾਂ ਇਹ ਗਲਤ ਹੈ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਚਲੋ ਸਾਡੇ ਤਾਂ ਜਵਾਬ ਨਹੀਂ ਜੀ ਮੈਂ ਤਾਂ ਉਹਨਾਂ ਨੂੰ ਸੰਭਲੂਗਾ ਕੋਈ ਨਹੀਂ ਹੈਨਾ ਸਿਸਟਮ ਤੋਂ ਰੁਸ ਕੇ ਗਏ ਆ ਸੰਭਾਲ ਲੈਨੇ ਕੋਈ ਨਹੀਂ ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਹੈ ਕਿਨਾਂ ਫਰੋਂ ਉਹਨਾਂ ਦੇ ਮੁਲਕ ਚ ਉਹਨਾਂ ਕਿਤੇ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ ਆਮ ਕਰਾ ਦੇ ਮੁੰਡੇ ਨੇ ਜੀ ਮੀਡਲ ਕਲਾਸ ਆ ਸਾਰੀ ਗਏ ਹੋਣਗੇ ਪਰ ਘਟੂ ਘਟਾ ਇੱਥੇ ਤਾਂ ਇੱਜ਼ਤ ਦੇ ਦੀਏ ਨਾ ਪਰ ਅੰਮ੍ਰਿਤਸਰ ਨੂੰ ਕਿਉਂ ਚੁਣੀ ਜਾਂਦੇ ਤੁਸੀਂ ਪੰਜਾਬ ਨੂੰ ਹੀ ਕਿਉਂ ਚੁਣ ਲਿਓ ਜੇ ਨੇੜੇ ਪੈਂਦਾ ਆਰ ਪੀ ਸਿੰਘ ਜੀ ਉਧਰੋਂ ਫਿਰ ਅਹਮਦਾਬਾਦ ਵੀ ਨੇੜੇ ਪੈਂਦਾ ਸੀਐਲ ਸਾਹਿਬ ਜਿਹੜੇ ਕਰੋਨਾ ਦਾ ਪ੍ਰਸ਼ੀਰ ਕਰੋਗੇ ਉਸ ਤੋਂ ਬਾਅਦ ਕੀ ਉਹਨਾਂ ਨੂੰ ਨਿਸ਼ਚਿਤ ਕਰੋਗੇ ਐਸੀ ਕੰਮ ਬਥੇ ਹੈ ਮੇਰੇ ਕੱਲ ਦਾ ਬੈਠਾ ਯੋਗ ਸਰ ਦਾ ਆ ਰਿਹਾ ਤੇ ਜੁਮਨਿਤ ਮਿੱਟੂ ਵੀ ਆ ਰਹੇ ਹਨ ਮੰਤਰੀ ਆ ਰਹੇ ਐਸੀ ਐਸੀ ਆਣੇ ਰੀਲ ਮੰਤਰੀ ਹਵਾਈ ਜਾ ਜਾ ਕੇ ਮੇ ਆਜ ਰੀਲ ਉਹਨਾਂ ਕੋਲ ਮੈਂ ਕਰ ਰੀਲ ਦਾ ਵੀ ਛੋਟਾ ਰਾਜ ਮੰਤਰੀ ਕੋਈ ਕੋ ਕੋ ਨੂੰ ਕੋਈ ਫਟਕ ਕੂਟ ਕੇ ਕੋਈ ਪੁਲਪਲ ਬਣਾਉਣਾ ਉਹ ਬਣਾ ਲੈਣੇ ਹਜੇ ਕੰਮਾਂ ਚ ਕਿੱਥੇ ਫਿਰਦੇ ਹੋ ਸਰ ਜੀ ਰਿਪੋਰਟ ਇਹਨੂੰ ਕਿਹਾ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਆਪਰਚੂਨਿਟੀ ਦੇਗੀ ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ ਕਿਹੜੇ ਕਿਹੜੇ ਹੰਟਾ ਨੇ ਉਹਨਾਂ ਨੂੰ ਚਾਂਸੇ 'ਚ ਲਿਆ ਜਾਂ ਕਿੰਨੇ ਪੈਸੇ ਲਏ ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਇੱਕ ਦੋ ਤੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ ਇੱਕ ਮਿੰਟ ਇੱਕ ਮਿੰਟ ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਵਾਂਗੇ ਜੇ ਕੋਈ ਕੰਪੀਟੀਸ਼ਨ ਦਾ ਇਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਹੈ ਤਾਂ ਨੌਕਰੀ ਵੀ ਦੇ ਦਾਂਗੇ ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆਹ ਕੰਮ ਸਿੱਖ ਕੇ ਆਇਆ ਮੈਂ ਉੱਥੇ ਰੈਸਟੋਰੈਂਟ ਚ ਕੰਮ ਕਰਦਾ ਸੀ ਮੈਂ ਰੈਸਟੋਰੈਂਟ ਖੋਲਣਾ ਚਾਹੁੰਦਾ ਹਾਂ ਖੋਲ ਅਸੀਂ ਆਪਕੋ ਆਪ机会 ਦੇ ਦਾਂਗੇ ਸੀਐਮ ਸਾਹਿਬ ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਅੰਮ੍ਰਿਤਸਰ ਨੂੰ ਹੀ ਚੁਣ ਕੀਤਾ ਗਿਆ ਕਿਉਂਕਿ ਮੁਹਾਲੀ 에어ਪੋਰਟ ਵੀ ਆ ਸਕਦਾ ਹੈ ਟ੍ਰਾਈ ਸਿਟੀ ਹੈ ਪੰਚਕੋ ਦਾ ਜਾਣਾ ਜੇਕਰ ਇਹ ਧਾਰਮਿਕ ਰਾਸਤਰੀਆ ਮਸਾਲਾ ਦੂਜੇ ਪਾਸੇ ਪਾਕਿਸਤਾਨ ਦਾ ਬਾਰਡਰ ਬਣਦਾ ਤਾਂ ਇੰਨੀ ਨਾਜ਼ੁਕ ਹਾਲਾਤ ਉਪਰ ਇੱਕ ਕੋਈ ਮੈਸੇਜ ਦੇਣਾ ਚਾਹੁੰਦੇ ਕਿ ਅੰਮ੍ਰਿਤਸਰ ਹੀ ਟਿਕਿਆ ਗਿਆ ਕਿਉਂਕਿ ਮੋਹਾਲੀ ਇਹ ਤੋਂ ਰੋ ਸਕਦਾ ਕਿ ਉਹ ਤੋਂ ਤਾਂ ਡਿਲੀਗੇਟ ਦੇ ਕਈਆ ਪਹੁੰਗੇ ਕਿ ਲੈਸਿਟੀਆ ਦੂਜੇ ਪਾਸੇ ਕਸ਼ਮੀਰ ਨਾਲ ਪੈਂਦਾ ਹਰਿਆਣਾ ਦਾ ਕਰਨਾਲ ਨਾਲ ਪੈਂਦਾ ਇੱਕ ਪਾਰਟੀ ਹੁੰਦੀ ਸੀ ਉਹ ਕੰਸੀ ਰਾਜ ਕਰਾਂਗੇ 25 ਸਾਲ ਉਹਨੇ ਅੰਮ੍ਰਿਤਸਰ ਨਾਲ ਮੱਥਾ ਲਾ ਲਿਆ 25 ਬੱਧੇ ਨਹੀਂ ਰਹਿ ਆ ਜਿਹਦੇ ਕੋਲ ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਪਵੇ ਨਾ ਪੰਜ ਮੈਂਬਰ ਹੀ ਬਣਾਉਂਦੇ ਕਿਉਂਕਿ 11 ਹੈ ਹੀ ਨਹੀਂ ਉਹਨਾਂ ਕੋਲੇ ਸੋ ਇਹ ਧਰਤੀ ਨਾਲ ਮੱਥਾ ਜੇ ਕੋ ਲਾਊਗਾ ਫਿਰ ਮਿਲ ਜਾਂਦੀਆਂ ਵੱਡੇ ਵੱਡੇ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋ ਨਿਸ਼ਾਨ ਮਿਟ ਜਾਂਦੇ ਮੈਂ ਤਾਈਓ ਕਹਿੰਦਾ ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਂਸ਼ਨ ਸੈਂਟਰ ਨਾ ਬਣਾਓ ਜਾਂ ਡਿਪੋਰਟ ਡਿਪੋਰਟ ਸੈਂਟਰ ਨਾ ਬਣਾਓ ਵੀ ਇੱਥੇ ਆਉਂਦੇ ਆ ਇਸ ਅੰਮ੍ਰਿਤਸਰ ਸਾਹਿਬ ਜੋ ਹੈ ਉਹਨੂੰ ਦਰਗਿਆਨਾ ਮੰਦਰ ਦਰਬਾਹਰ ਦਰਬਾਰ ਸਾਹਿਬ ਆਪਣਾ RAM ਤੀਰਥ ਜਲਿਆਂਵਾਲਾ ਬਾਗ ਹੈ ਨਾ ਆਜ਼ਾਦੀ ਦਾ ਮਿਊਜ਼ੀਅਮ ਗੋਵਿੰਦਗੜ ਫੋਰਟ ਵਾਸਤੇ ਜਾਇਆ ਜਾਂਦਾ ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਇਆ ਜਾਂਦਾ ਤੇ ਤੁਸੀਂ ਇਹ ਕਿਹੜੇ ਕੰਮਾਂ ਵਾਸਤੇ ਸਾਡੇ ਸਾਨੂੰ ਮਸ਼ਹੂਰ ਕਰ ਰਹੇ ਆ ਮੈਂ ਇਹੀ ਇਤਰਾਜ਼ ਕਰ ਰਹੇ ਆ ਸੈਂਟਰ ਕੋਲੇ ਕਿ ਤੁਹਾਡੇ ਕੋਲੇ ਹੋਰ 에어ਪੋਰਟ ਹੈਗੇ ਨੇ 에어ਬੇਸ ਹੈਗੇ ਨੇ ਬਹੁਤ ਬਹੁਤ ਏਰ ਬੇਸ ਨੇ ਉੱਥੇ ਲਾ ਲੋ ਪਰ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਬੈਟਿਕਨ ਸਿਟੀ ਚ ਉਤਰ ਦੇ ਦੇਣਗੇ ਉਹ ਜੇ ਕੋਈ ਉੱਥੋਂ ਦੇ ਕੋਈ ਹੋਏ ਇਲੀਗਲ ਤਾਂ ਬੈਟਿਕਨ ਸਿਟੀ ਚ ਉਤਰ ਦੇ ਦੇਣਗੇ ਜਾਂ ਦੇ ਦੋ ਜਵਾਬ ਚਲਦਾ ਤੁਸੀਂ ਇਹ ਬੈਟਲ ਨੂੰ ਆਪਣੇ ਹੈਂਡਪਿਕਸ ਨਾਲ ਆ ਕਰ ਚਾਹ ਤੁਸੀਂ ਕੱਲ੍ਹ ਦੇ ਇੱਥੇ ਅਨੁਸਾਰ ਉਹ ਲਿਆ ਹੈ ਮੈਨੂੰ ਲੱਗਦਾ ਕਿ ਇਹਨਾਂ ਨੂੰ ਵੀ ਹਲਚਲ ਕਰਨੀ ਚਾਹੀਦੀ ਸੀ ਕਿ ਇਹ ਸਰਕਾਰ ਨੂੰ ਜਦੋਂ ਲੈਵਲ ਤੇ ਗ੍ਰੀਨ ਸਪਲੇਟ ਦਾ ਸਿਮ ਇੱਥੇ ਆ ਕੇ ਲਗਾਤਾਰ ਇਸ ਮੈਟਰ ਨੂੰ ਦੇਖ ਰਿਆ ਹੈ ਨਹੀਂ ਕਰਨਗੇ ਹਲਚਲ ਤਾਂ ਫਿਰ ਨਾ ਕਰਨ ਕੋਈ ਪ੍ਰੋਬਲਮ ਨਹੀਂ ਮੈਂ ਕੋਈ ਉਹਨਾਂ ਤੋਂ ਕੋਈ ਭੀਖ ਥੋੜੀ ਮੰਗ ਰਿਹਾ ਠੀਕ ਹੈ ਨਾ ਸਾਡੇ ਤਾਂ ਸਾਰੀ ਦੁਨੀਆ ਚ ਪੰਜਾਬੀ ਰਹਿੰਦੇ ਆ ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਬਲਕਿ ਫਿਜੀ ਤੋਂ ਹੋ ਜਾਂਦੀ ਹੈ ਉਹ ਵੈਸਟ ਕੋਸਟ ਤੱਕ ਪੰਜਾਬੀ ਨੇ ਔਰ ਕਾਮਯਾਬ ਪੰਜਾਬੀ ਨੇ ਕੋਈ ਧੀਕ ਨਹੀਂ ਮੰਗਦਾ ਉੱਥੇ ਕੋਈ ਪੰਜਾਬੀ ਕਦੇ ਧੀਕ ਮੰਗਦਾ ਨਹੀਂ ਦੇਖਿਆ ਹੋਣਾ ਤੁਸੀਂ ਕਾਮਯਾਬ ਨੇ ਉਹਨਾਂ ਦੇ ਅੰਦਰ 2 200 3 300 ਗੋਰੇ ਕੰਮ ਕਰਦੇ ਐ ਇੱਥੋਂ ਪਤਾ ਨਹੀਂ 20 20 ਰੁਪਏ ਲੈ ਕੇ ਗਏ ਸੀ ਕੀ ਕਰਕੇ ਗਏ ਸੀ ਕਿਵੇਂ ਗਏ ਸੀ ਹਲਕਾ ਜਿਹਾ ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ ਪੰਜਾਬੀਆਂ ਨੂੰ ਬਦਨਾਮ ਨਾ ਕਰੋ ਜਾਂ ਫਿਰ ਪੰਜਾਬੀਆਂ ਤੇ ਗੁੱਸਾ ਨਾ ਘੱਡੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ ਠੀਕ ਹੈ ਡੈਮੋਕ੍ਰੇਸੀ ਹੈ ਉਹ ਚੰਗੀਆਂ ਨੀਤੀਆਂ ਚੰਗਾ ਆ ਆ ਕੰਮ ਜਿੱਤਣ ਵਾਲੇ ਆ ਜਿਹੜੇ ਕਰ ਰਹੇ ਆ 2027 ਚ ਕਿਹੜੇ ਮੂੰਹ ਨਾਲ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ ਹਰ ਪਿੰਡ ਚ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆ ਕੇ ਔਰ ਉਸੇ ਟਾਈਮ ਤੇ 트ੰਪ ਤੇ ਮੋਦੀ ਦੀ ਜੱਤੀ ਪੈ ਰਹੀ ਹੈ ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ ਹੈ ਗਿਫਟ ਲੈ ਕੇ ਆ ਰਹੇ ਨੇ ਸਾਡੇ ਔਰ ਪਹਿਲਾਂ ਸਾਡਾ ਸੀ ਇੱਕ ਆਪਣਾ ਕੈਪਟਨ ਸਾਹਿਬ ਉਹ ਪਾਕਿਸਤਾਨ ਗਏ ਸੀ ਉਹ ਕੋੜੇ ਲੈ ਆਏ ਉਦੋਂ ਪਹਿਲਾਂ ਬਾਲ ਸਾਹਿਬ ਗਏ ਸੀ ਉਹ ਭੇਡੂ ਲੈ ਆਏ ਹੈਨਾ ਉਹਨਾਂ ਦੇ ਘਰੇ ਹੋਣਗੇ ਹੁਣ ਉਹ ਠੀਕ ਹੈ ਨਾ ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆਪ ਪਾਕਿਸਤਾਨ ਦੀਆਂ ਜੀੜਾਂ ਚ ਵੀ ਬਹੁਤ ਬੈਠੇ ਨੇ ਕੁਝ ਅੰਗਦੀ ਕੈਦੀ ਨੇ ਪੁਰਾਣੇ ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲੇ ਤੇ ਬਾਅਦ ਚ ਪਤਾ ਲੱਗਿਆ ਉਹ ਜਿਉਂਦਾ ਹੈ ਬੰਦਾ ਮੇਰੇ ਕੋਲ ਦੋ ਦਿਨ ਕੇਸ ਐਮਟੀਬੀ ਕੋ ਅਥਾਰਟੀ ਆਈ ਸੀਗੇ ਵੀ ਉਹ ਤਾਂ ਜਿਉਂਦਾ ਹੈ ਜੀ ਉੱਥੇ ਉਹ ਕੋਈ ਉੱਥੋਂ ਆਇਆ ਛੁੱਟ ਕੇ ਜਿਹੜਾ ਕੋਈ ਵਾਰੀ 26 ਜਨਵਰੀ ਜਾਂ ਕਿਤੇ 15 ਆਪਾਂ ਛੱਡ ਤੇ 15 ਉਹਨਾਂ ਛੱਡ ਕੇ ਉੱਚ ਆ ਜਾਂਦੇ ਨੇ ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਚੋਂਦਾ ਇੱਥੇ ਬੁੱਤ ਲਾਈ ਬੈਠੇ ਜੀ ਮਾਨਸਾ ਕੋਲੇ ਪਿੰਡ ਆ ਜੀ ਉਹ ਮੇਰੇ ਕੋਲੇ ਆਏ ਜੀ ਅਸੀਂ ਤਾਂ ਬੁੱਤ ਲਾਈ ਬੈਠਿਆ ਉਹ ਕਹਿੰਦੀ ਉਹਨੇ ਬੁੱਤਵਾਲ ਦੇਖਾਂ ਜਾਂ ਕਿੱਧਰ ਦੇਖਾਂ ਮੈਂ ਕੋਈ ਕੱਲ ਨਹੀਂ ਕਰ ਰਿਹਾ ਕੋਈ ਗੌਰ ਨਹੀਂ ਕਰ ਰਿਹਾ ਕਿਹੜੀ ਬਦੇਸ਼ ਨਹੀਂ ਦਿੱਤੀ ਇਹਨਾਂ ਦੀ ਸੋਪ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਤਾ ਸੀ ਅਸੈਪਟ ਕਰਾਂਗੇ ਆਪਣੇ ਬੰਦੇ ਅਮਰੀਕਾ ਜੀ ਕੋਈ ਭੇਜੂਗਾ ਪਰ ਰਿਸਪੈਕਟ ਤਾਂ ਤੁਸੀਂ ਰਿਸਪੈਕਟਫੁਲ ਵੇ ਨਾਲ ਕਰ ਲੋ ਕਿ ਜਹਾਜ਼ ਆਪਣਾ ਭੇਜ ਦੋ ਤੁਸੀਂ 에어 ਇੰਡੀਆ ਦਾ ਭੇਜ ਦੋ ਪਰ ਕੇ ਆ ਜੇ ਚਲੇ ਕੋਈ ਗੱਲ ਨਹੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹੀ ਹੈ ਉਹਨਾਂ ਦੇ ਤੁਸੀਂ ਕੱਲ ਕਹਿ ਰਹੇ ਸੀ ਸੋਲਿਊਸ਼ਨ ਕਮਿਊਨੀਕੇਸ਼ਨ ਲੈਟਰ ਆਪ ਨੂੰ ਡੈਸਟ ਕੀਤਾ ਗਿਆ ਹੈ ਜੋ ਆਪ ਪੂਰਾ মিডিਆ ਨੂੰ ਵੀ ਬਤਾਣੇ ਹੈ ਪ੍ਰੋਟੈਸਟ ਕਰ ਰਹੇ ਹੈ ਕੋਈ ਅਫੀਸ਼ੀਅਲ ਲੈਵਲ ਉਪਰ ਕਰਤੇ ਨਹੀਂ ਉਹ ਕਹਤੇ ਹਮ ਆ ਰਹੇ ਪਰ ਇੱਥੇ ਤੱਕ ਤਾਂ ਸਾਡਾ ਇਦੂ ਗਾਹ ਕਹਿੰਦੇ ਸਾਡਾ ਨਾ ਮਿਲੂ ਨਹੀਂ ਉਹ ਕਹਿੰਦੇ ਹੁਣ ਕਿ ਅਸੀਂ ਉਹਨਾਂ ਨੂੰ ਤਾਂ ਜਿਹੜੇ ਬਾਈ ਰੋਡ ਵਾਲੇ ਨੇ ਉਹਨਾਂ ਨੂੰ ਤਾਂ ਬਾਹਰ ਕੱਢ ਦੇ ਉਹਦਾ ਅਸੀਂ ਗੱਡੀਆਂ ਮੰਗਾ ਲਈਆਂ ਹੁਣ ਇਹ ਕਿੰਨੇ ਵਜੇ ਕਲੀਅਰ ਹੁੰਦੇ ਨੇ ਉਹ ਉਸ ਵੇਲੇ ਸੁਖਾਸਨ ਚੁੰਦੇ ਨੇ ਗੁਰੂ ਮਹਾਰਾਜ 2 ਵਜੇ 3 ਵਜੇ ਹਾਂ ਜੇ ਉਹ ਮੱਥਾ ਟਿਕਣਾ ਚਾਹਣਗੇ ਸਾਡਾ ਰਹਿ ਰਿਹਾ ਇਹਦਾ ਹੀ ਪੁਰਾਣ ਕੀਤਾ ਹੈ ਕਿ ਸਵੇਰੇ ਬਾਕੀ ਜਿਹੜੇ ਉਹਨਾਂ ਸਵੇਰੇ 6:30 ਵਜੇ ਫਲਾਈਟ ਹੈ ਉਹ ਉਧਰ ਹੀ ਰੱਖ ਲੈਣਗੇ ਉਹਨਾਂ ਨੂੰ ਬਾਕੀ ਜਿਹੜੇ ਨੇ ਉਹ ਜਿਹੜੇ ਗੁਰਮਾਰਾਹ ਸਾਹਿਬ ਦੇ ਮੱਥਾ ਟੇਕਣਾ ਚਾਹਣਗੇ ਅਸੀਂ ਸਰ ਲਾਸਟ ਫੇਸਟ ਕੀ ਹੈ ਅਗਲੀ ਸਾਈਟ ਅਸੀਂ ਪਰ ਉਹ ਉਹਨਾਂ ਦੇ ਕਿ 25 ਦਿਨਾਂ ਨੂੰ ਟਿਕਟ ਵੀ ਵਾਪਸ ਕਰ ਸਕਦੇ ਹਾਂ ਮੇਰੇ ਤੋਂ ਨਹੀਂ ਦਿੱਤੇ ਸੀ ਉਹ ਬਾਕੀ ਹੁਣ ਕੋਈ ਪ੍ਰੋਬਲਮ ਨਹੀਂ ਹੈ ਅਸੀਂ ਰਿਕਾਰਡ ਦੇਖ ਲਏ ਸਾਰਿਆਂ ਦਾ ਸਾਰੇ ਠੀਕ ਆਪ ਸਾਹਿਬ ਇੱਕ ਰਿਕਵੈਸਟ ਕੀ ਹੈ ਜੋ ਵੀ ਅਫੀਸ਼ੀਅਲ ਡਾਟਾ ਹੈ ਰਿਲੀਜ਼ ਹੈ ਉਹ ਆਪਣੇ ਜੱਤੀ ਕਮਿਟਰ ਜਾਂ ਰਿਪੋਰਟ ਕੋਲੋਂ ਅਫੀਸ਼ੀਅਲੀ ਜ਼ਰੂਰ ਚਲਵਾ ਦੇ ਕਿਸ ਤਰ੍ਹਾਂ ਦਾ ਮਤਲਬ ਕੀ ਹੈ ਜਿਹੜਾ ਵੀ ਡਾਟਾ ਜਿਹੜੇ ਲੋਕ ਆ ਰਹੇ ਨੇ ਕਿੰਨੇ ਵਿੱਚ ਕੁਝ ਆਫੀਸ਼ੀਅਲ ਡਾਟਾ ਦੇਖੋ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਸਾਨੂੰ ਸਾਡੇ ਕੋਲ ਥੋੜਾ ਜਿਹਾ ਡਾਟਾ ਆਇਆ ਹੁਣ ਜੋ ਵੀ ਤੁਸੀਂ ਕਰਨਾ ਹੈ ਨਾ ਕਿੱਥੋਂ ਕਿੱਥੋਂ ਦੇ ਨੇ ਦੇ ਦਾਂਗੇ ਉਹ ਤੁਹਾਨੂੰ ਦੇ ਉਹ ਤਾਂ ਅਦਰਵਾਈਜ਼ ਸਪੈਕੂਲੇਸ਼ਨ ਲੱਗਦੀ ਆ ਉਹਹੋ ਉਹ ਕਹਿੰਦਾ ਵਾਲ ਕਟਾਉਣ ਗਿਆ ਬੰਦਾ ਕਹਿੰਦਾ ਵਾਲ ਕਿੱਡੇ ਕਿੱਡੇ ਨੇ ਉਹ ਕਹਿੰਦਾ 5 ਮਿੰਟ ਟਹਿਰ ਜਾ ਥੱਲੇ ਆਉਣ ਵਾਲੇ ਨੇ ਠੀਕ ਹੈ ਨਾ ਨੀ ਤਾਂ ਕੱਲ ਨੂੰ ਪਤਾ ਲੱਗ ਜੂਗਾ ਤੁਹਾਨੂੰ ਅਸੀਂ ਅੱਜ ਦੇ ਦਾਂਗੇ ਤੁਹਾਨੂੰ ਜੋ ਸਾਡੇ ਕੋਲੇ ਆ ਗਿਆ ਸੀ ਦੇ ਦਾਂਗੇ ਇਹ ਕਿਹੜਾ ਗੁੱਲਕੋਣ ਵਾਲੀ ਚੀਜ਼ ਹੈ ਕੋਈ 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 ਗਲਤ ਬੰਦੇ ਆ ਰਹੇ ਨੇ ਜਿਾ ਅਸੀਂ ਉਹਨਾਂ ਨੂੰ ਕਿਤੇ ਅਣ ਦੱਸੀ ਥਾਂ ਤੇ ਲੈ ਜਾਾਂਗੇ ਉਹਨਾਂ ਦਾ ਘਰੇ ਛੱਡ ਕੇ ਆਵਾਂ ਕੱਲ ਨੂੰ ਘਰੇ ਚੱਲ ਜੇ ਉਹਨਾਂ ਦੇ ਇੰਟਰਵਿਊ ਕਰਦੇ ਨੇ 10 ਦਿਨਾਂ ਤੋਂ ਕਿਤੇ ਟੇਬਲ ਏਜੰਟਸ ਤੇ ਕਾਰਵਾਈ ਹੋ ਰਹੀ ਹੈ ਪੰਜਾਬ ਸਰਕਾਰ ਦਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਿ ਜਿਹੜੇ ਜਿਹੜੇ ਦੱਸੀ ਜਾਂਦੇ ਆ ਕਿ ਹੁਣ ਇਹਨਾਂ ਤੋਂ ਵੀ ਪੁੱਛਾਂਗੇ ਤੁਹਾਨੂੰ ਕਿਹੜੇ ਏਜੰਟ ਨੇ ਕੀ ਕਿਹਾ ਸੀ ਕਿੰਨੇ ਪੈਸੇ ਲਏ ਸੀ ਮੇਰੇ ਤੱਕ ਤਾਂ ਕਿੰਨਾ ਡਾਟਾ ਹੋ ਗਿਆ ਮੈਂ ਕੋਈ ਰਿਸ਼ਤਾ ਹੈ ਜੀ ਡਾਟ ਨਹੀਂ ਹਜੇ ਤੱਕ ਕਿਹੜਾ ਕਰ ਲੈਣਾ ਠੀਕ ਹੈ ਨਾ ਜੀ ਅੱਜ ਜੀ ਤੁਸੀਂ ਪਿਛਲੇ ਮਾਈ ਹੈ ਉਹਨਾਂ ਦਾ ਵੀ ਕਹਿਣਾ ਹੈ ਕਿ ਸਾਰੇ ਪੰਜਾਬ ਦੇ ਐਗਰੀਗੇਟਰ ਉਹ ਤਾਂ ਸਾਰਾ ਕੋਈ ਪੁੱਛ ਲੈਣਗੇ ਨਾ ਕਿ ਕਿੱਥੋਂ ਹੋਇਆ ਕਈ ਕਈ ਇਹ ਜੇ ਵੀ ਨਹੀਂ ਜਿਹੜੇ ਮੁੰਬਈ ਦੇ ਟਰੈਵਲ ਏਜੰਟਾਂ ਤੋਂ ਗਏ ਨੇ ਮੁੰਬਈ ਦੇ ਟਰੈਵਲ ਏਜੰਟਰੀ ਦਾ 10 ਐਫਆਈਆਰ ਹੋ ਗਿਆ ਆਪਾਂ 10 ਐਫਆਈਆਰ ਦੱਸ 10 ਐਫਆਈਆਰ ਹੋ ਗਿਆ ਹਾਂ 10 ਐਫਆਈਆਰ ਬੀਜੇਪੀ ਨੇ ਰੋਪ ਲਗਾ ਲਈ ਹੈ ਕਿ ਜਾਂ ਤਾਂ ਟਰੈਵਲ ਏਜੰਟੇ ਪੰਜਾਬ ਦੇਗੇ ਕਹੇ ਪੰਜਾਬ ਤੇ ਦਾ ਜੋ ਮਰਜ਼ੀ ਲਈ ਜਾ ਰੋਪੋ ਉਹ ਕੋਈ ਜੋ ਮਰਜ਼ੀ ਕਰ ਲੈਣ ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਬੇਬੇ ਜੇ ਨੰਬਰਦਾਰ ਮਰ ਗਿਆ ਕੌਣ ਬਣੂਗਾ ਫਿਰ ਉਹ ਕਹਿੰਦਾ ਕਹਿੰਦੀ ਬੇਟਾ ਉਹਦਾ ਮੁੰਡਾ ਬਣ ਜੂ ਕਹਿੰਦਾ ਜੇ ਉਹਦਾ ਮੁੰਡਾ ਮਰ ਗਿਆ ਕਹਿੰਦਾ ਫਿਰ ਛੋਟਾ ਮੁੰਡਾ ਬਣ ਜੂ ਕਹਿੰਦੀ ਛੋਟਾ ਮਰ ਗਿਆ ਉਹ ਕਹਿੰਦੀ ਭਾਵੇਂ ਸਾਰਾ ਪਿੰਡ ਮਰਦੇ ਪੁੱਤ ਪਰ ਤੂੰ ਨੰਬਰਦਾਰ ਨਹੀਂ ਬਣਦਾ ਭਾਜੀਪੀ ਨੂੰ ਮੈਂ ਕਿਹੜਾ ਚਾਹਉਣਾ ਜੋ ਮਰਜ਼ੀ ਇਲਜ਼ਾਮ ਲਾ ਲਓ ਜੋ ਮਰਜ਼ੀ ਕਰ ਲਓ ਤੁਸੀਂ ਪੰਜਾਬ ਚ ਨਹੀਂ ਆ ਸਕਦੇ